ਹਾਂਜੀ ਬਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬਈ ਅੱਜ ਤੁਹਾਨੂੰ ਮੈਂ ਬਹੁਤ ਵਧੀਆ ਗੱਡੀ ਦੀ ਇੱਕ ਵੀਡੀਓ ਦੇਣ ਜਾ ਰਿਹਾ ਬਈ ਅ ਮੈਨੂੰ ਲੱਗ ਰਿਹਾ ਸੀਗਾ 2-3 ਮਹੀਨਾ ਦਾ ਵੀ 2-3 ਮਹੀਨੇ ਹੋ ਗਏ ਬਾਈ ਹੋਰਾਂ ਨੇ ਬੁਲਾਇਆ ਨਹੀਂ ਹੈ ਨਾ ਗੱਡੀ ਦੇ ਵੀ ਵੀਡੀਓ ਕਰਦੇ ਆਪਾਂ ਪਾਲਕੀ ਦੀ ਪਰ ਜਦੋਂ ਦੇਖਿਆ ਵੀ ਹੈ ਨਾ ਵੀ ਸਾਰੀ ਲੁੱਕ ਚੇਂਜ ਕਰਕੇ ਲੈ ਗਏ ਨੇ ਇਸ ਵਾਰ ਆਪਾਂ ਅੱਗੇ ਸੋ ਦੇਖ ਦਿੰਦੇ ਜੀ ਆਪਾਂ ਵੀ ਆਇਤ ਕੀ ਆ ਨਵਾਂ ਕਰਿਆ ਆਇਤ ਕੀ ਉਹ ਨਵਾਂ ਕਰਿਆ ਆਇਤ ਕੀ ਸਾਰਾ ਕੁਝ ਹੀ ਨਵਾਂ ਕਰਿਆ ਸਾਰਾ ਕੁਝ ਅਲੱਗ ਚੇਂਜ ਕਰਤਾ ਸਾਰਾ ਕੁਝ ਹਾਂਜੀ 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 ਤੇ ਇਹ ਇਹ ਗੱਡੀ ਆ ਕਿ ਬਲੈਰੋ ਪੀਕੇ ਪਰ ਕਿਹੜੀ ਹੈ ਇਹ ਇਹ ਜਿਹੜੀ ਬਲੈਰੋ ਨਾਲ ਜੀ ਇਹ ਜਿਹੜੀ ਸਵਾਰੀਆਂ ਵਾਲੀ ਹੈਗੀ 7 ਸੀਟਰ ਉਹ ਗੱਡੀ ਹੈਗੀ ਉਹ ਗੱਡੀ ਹੈ ਇਹ ਹਾਂਜੀ ਅਸਾਂ ਲੈ ਵੀ 7 ਸੀਟਰ ਬਲੈਰੋ ਨੂੰ ਕੱਟ ਕੇ ਆ ਪਾਲਕੀ ਸਾਹਿਬ ਤਿਆਰ ਕਰੀਆ ਤੇ ਮੜਾ ਇੱਕ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਪਾਲਕ ਸਾਹਿਬ ਕਿਵੇਂ ਲੱਗੀ ਤੇ ਕਮੈਂਟਾਂ ਦੇ ਵਿੱਚ ਵਾਇਰਲ ਜੀ ਕਿ ਫਤਿਹ ਜਰੂਰ ਬੁਲਾ ਦਿਓ ਤੇ ਅੰਕਲ ਜੀ ਦੇਖੋ ਅੱਜ ਕੀ ਦਾ ਸਾਰਾ ਕੁਝ ਨਵਾਂ ਹੀ ਕਰਿਆ ਤੇ ਨਵਾਂ ਕੀ ਕੁਝ ਕਰਿਆ ਮੜਾ ਦੱਸ ਦੋਗੇ ਤੁਸੀਂ ਇਹਦਾ ਨਾ ਜੀ ਆਪਾਂ ਜਿੰਨਾ ਵੀ ਆ ਚੀਜ਼ ਕੀਤੀ ਆ ਗਈ ਆ ਫਰੰਟ ਵਾਲਾ ਹਾਂਜੀ ਹਾਂਜੀ ਜਿਵੇਂ ਆਹ ਚੀ ਜ ਪਹਿਲਾਂ ਆਪਾਂ ਫੇਵਰ ਦੇ ਵਿੱਚ ਤਿਆਰ ਕੀਤੀ ਸੀਗੀ ਉਹ ਆਪਾਂ ਨੇ ਇੰਟਰਾ ਤਿਆਰ ਕੀਤੀ ਸੀਗੀ ਇਹ ਆਪਾਂ ਨੇ ਬਲੈਰੋ ਤਿਆਰ ਕੀਤੀ ਆ ਜੀ ਹੂੰ ਬਲੈਰੋ ਵੀ ਬਹੁਤ ਸੋਹਣੀ ਗੱਡੀ ਆ ਜਿਵੇਂ ਨਵੀਂ ਗੱਡੀ ਸੀ ਘੱਟ ਚੱਲੀ ਹੋਈ ਹੂੰ ਇਹ ਇਹ ਸ਼ੀਟ ਹੈ ਸਾਰੀ ਇਹ ਸਾਰੀ ਸ਼ੀਟ ਹੈ ਜੀ ਇਹ ਸ਼ੀਟ ਹੈ ਤੇ ਫਰੇਮ ਇਹਦਾ ਆਪਣਾ ਸਟੀਲ ਸਾਰਾ ਸਟੀਲ ਦਾ ਫਰੇਮ ਹੈ ਜੀ ਇਹ ਵਿੱਚ ਸ਼ੀਟ ਪਈ ਵੀ ਆ ਜੀ ਇਹ ਹਾਂਜੀ ਹਾਂਜੀ ਮਤਲਬ ਇਹਦੀ ਅੱਜ ਤੋਂ 20 ਸਾਲ ਤੱਕ ਵੀ ਲੋਕਾਂ ਦੀ ਇਸੇ ਰਹਿਣੀ ਆ ਅੱਛਾ ਐਵੇਂ ਹੀ ਰਹਿਣੀ ਆ ਇਸ ਤਰ੍ਹਾਂ ਰੱਖੋ ਜੀ ਠੀਕ ਹੈ ਜੀ ਲੋ ਬਈ ਆ ਤੁਸੀਂ ਚੈੱਕ ਕਰ ਸਕਦੇ ਬਈ ਹੈ ਨਾ ਇਸੇ ਸਾਰੇ ਖੁੱਲਦੇ ਨੇ ਜੀ ਇਹ ਪ੍ਰਸ਼ਾਦ ਦੇਣ ਵਾਸਤੇ ਹਾਂਜੀ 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 ਤੇ ਆ ਚੈੱਕ ਕਰ ਸਕਦੇ ਬਈ ਤੁਸੀਂ ਤੇ ਆ ਚੀਜ਼ ਇੱਕ ਚੈੱਕ ਕਰੋ ਬਈ ਹੈ ਨਾ ਜਿਹੜਾ ਆ ਟੈਕਸਚਰ ਦਿੱਤਾ ਨਾ ਬਾਈ ਹੋਰਾਂ ਨੇ ਬਈ ਰੂਹ ਖੁਸ਼ ਹੋ ਗਈ ਬਈ ਅੰਦਰ ਹੈਗਾ ਅੰਦਰ ਇਹਦੇ ਲੱਗੇ ਹੋਏ ਲਾਈਟਿੰਗ ਲੱਗੀ ਹੋਈ ਹੈ ਬਈ ਹੈ ਨਾ ਇਹ ਨਾ ਇਹ ਮੜਾ ਮੜਾ ਮਿੰਨਾ ਮਿੰਨਾ ਪਗਦੇ ਵੀ ਇਹਦੇ ਵਿੱਚ ਲਾਈਟਿੰਗ ਚੱਲਦੀ ਹੈ ਵੀ ਜਿਵੇਂ ਕਲਰ ਹੋਇਆ ਹੁੰਦਾ ਕੇ ਹਿਸਾਬ ਦਾ ਹੋਰ ਨਾ ਹਾਂਜੀ ਬਹੁਤ ਵਧੀਆ 3D ਜੀ ਲੁੱਕ ਆਉਂਦੀ ਹੈ ਬਈ ਹੈ ਨਾ ਤੇ ਚੈੱਕ ਕਰ ਸਕਦਾ ਤੁਸੀਂ ਬਾਈਕਰਾਂ ਦੇ ਨੰਬਰ ਵੀ ਨੇ ਪਾਲਕੀ ਸਾਹਿਬਾ ਜੇ ਤੁਸੀਂ ਤਿਆਰ ਕਰਵਾਉਣੀ ਚਾਹੋ ਨਾ ਕਿਸੇ ਵੀ ਤਰੀਕੇ ਦੀ ਕਿਸੇ ਵੀ ਹਨਾ ਡਿਜ਼ਾਈਨ ਦੇ ਵਿੱਚ ਤਾਂ ਤੁਸੀਂ ਇਹ ਪਾਲਕੀ ਸਾਹਿਬ ਇਦਾਂ ਦੀ ਤੁਸੀਂ ਤਿਆਰ ਕਰਵਾ ਸਕਦੇ ਆਂਗੇ ਬਾਈ ਹਨਾ ਇਹ ਆ ਗਿਆ ਆਪਣਾ ਵਾਟਰ ਟੈਂਕ ਦਾ ਨੀ ਇਹ ਇਹ ਵਾਲਾ ਆ ਗਿਆ ਡੀਜ਼ਲ ਟੈਂਕ ਆ ਗਿਆ ਅੱਛਾ ਡੀਜ਼ਲ ਟੈਂਕ ਇਹ ਵਾਲਾ ਹਾਂਜੀ ਹਾਂਜੀ ਤੇ ਜਿਹੜਾ ਬੈਕ ਤੋਂ ਆ ਗਈ ਜੀ ਇਹ ਆਪਣਾ ਪਾਣੀ ਵਾਲੀ ਟੁੱਟੀ ਆ ਗਈ ਜੀ ਓਕੇ ਇਹ ਆਪਣਾ ਬਾਕਸ ਆ ਗਿਆ ਜੀ ਬਾਲਾ ਇਹਦੇ ਵਿੱਚ ਆਪਾਂ ਕੁਝ ਵੀ ਧਰ ਸਕਦੇ ਇਹਦੇ ਵਿੱਚ ਜਿਵੇਂ ਕੋਈ ਸਿੰਘ ਸਾਹਿਬ ਜਾਂਦ ਨੇ ਆਪਣੇ ਜੋੜੇ ਵੀ ਧਰ ਸਕਦੇ ਕੋਈ ਕੁਝ ਵੀ ਹੈ ਨਾ ਹਾਂਜੀ ਤੇ ਇਹ ਪਾਣੀ ਦੀ ਸਹੂਦਤ ਆ ਗਈ ਹੈ ਪੂਰ ਬਸੇ ਜੀ ਇਹ ਪਿੰਡ ਵਗ ਜੀ ਮੈਂ ਕਿਤੇ ਲੋ ਆ ਵੱਡਾ ਦਰਵਾਜਾ ਇਹਨੂੰ ਜਿਹੜਾ ਲਾਇਆ ਹੋਇਆ ਤੇ ਵਧੀਆ ਲੋਕ ਲੱਗਾ ਹੈ ਹਾਂਜੀ ਹਾਂਜੀ ਹਾਂ ਤੇ ਜਿਵੇਂ ਜਿਹੜੀ ਆ ਚੀਜ਼ ਹੈ ਜੀ ਹਾਂਜੀ ਹਾਂਜੀ ਹਾਂ ਜਿਵੇਂ ਆਪਾਂ ਨੇ ਕਿਤੇ ਕਈ ਜਗ੍ਹਾ ਬਾਹਰ ਦੇ ਪਾਸੇ ਆਪਾਂ ਕੋਈ ਧਾਰਮਿਕ ਸਥਾਨ ਹੁੰਦਾ ਜੀ ਉਹਦੇ ਵਿੱਚ ਆਪਾਂ ਨੇ ਮਹਾਰਾਸ਼ੂਪ੍ਰਕਾਸ਼ ਕਰਨਾਂ ਵਿੱਚ ਖੰਡਵਾਲ ਸਾਹਿਬ ਪ੍ਰਕਾਸ਼ ਕਰਨਾਂ ਤਾਂ ਮਨਜੀਤ ਸਾਹਿਬ ਉਰੇ ਬੈਕ ਤੇ ਡਿੱਗੋ ਜ ਗ੍ਰੰਥੀ ਸਿੰਘ ਆ ਪਾਸੇ ਬੈਜੂਗਾ ਹਾਂ ਜੀ ਹਾਂ ਜੀ ਤੇ ਚਾਨਣੀ ਵੀ ਇਸ ਕਰਕੇ ਸਿਰੇ ਤੱਕ ਚਾਨਣੀ ਲੱਗੇ ਲੰਬੀ ਠੀਕ ਹੈ ਜੀ ਬਈ ਆਪਾਂ ਨੂੰ ਕੋਣੋ ਕੋਈ ਇੱਕ ਦਿਨ ਆਵੇ ਜਾਂ ਕੋਈ ਇਸ ਤਰ੍ਹਾਂ ਮਤਲਬ ਉਹ ਨਾ ਹੋਵੇ ਤੇ ਮੈਂ ਕਿਤੇ ਜੇ ਮੈਂ ਆਪਣਾ ਬੜਾ ਥੜਾ ਸਾਹਿਬ ਬਣਾਇਆ ਜੀ ਹਾਂਜੀ ਤੇ ਇਹ ਇੱਕ ਇਹ ਕਿਵੇਂ ਕਿਹੜੇ ਹਿਸਾਬ ਦਾ ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਇਹ ਥੜਾ ਸਾਹਿਬ ਬਣਵਾਇਆ ਨਹੀਂ ਇਹ ਕਹਿੰਦੇ ਅਸੀਂ ਖੜਕੀ ਚੌਰ ਸਾਹਿਬ ਕਰਿਆ ਕਰਾਂਗੇ ਇੱਕ ਦਾ ਇੱਕ ਦਾ ਮਹਾਰਾਜ ਸੁਪੂਰੇ ਵਾਸਤੇ ਆ ਗਿਆ ਜੀ ਉਪਰ ਸਥਾਨ ਆ ਕੇ ਮਹਾਰਾਜ ਸੁਪੂਰੇ ਦਾ ਇਹ ਮਤਲਬ ਵੀ ਕਿਤੇ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਣਾ ਹਨਾ ਉਹਵੇਂ ਹਨਾ ਜਿਵੇਂ ਆਪ ਘਰ ਤੇ ਇੱਕ ਮਾਰਾ ਸਰੂਪ ਹੋ ਰਹੀ ਨੀਚੇ ਵਾਸਤੇ ਹੈਗਾ ਜੀ ਹਾਂਜੀ ਹਾਂਜੀ ਤੇ ਇੱਕ ਜੇ ਆਪਾਂ ਨਾਲ ਕਹਾਂ ਉਹ ਵੱਡੀ ਮੰਜੀ ਸਾਹਿਬ ਹੁਣੇ ਜੀ ਇੱਕ ਹੋਰੇ ਆ ਗਏ ਜੀ ਚਾਹੇ ਆਪਾਂ ਇਧਰਲੇ ਪਾਸੇ ਪ੍ਰਕਾਸ਼ ਕਰ ਲਈਏ ਚਾਹੇ ਆਪਾਂ ਉਹ ਪਾਸੇ ਪ੍ਰਕਾਸ਼ ਕਰ ਲਈਏ ਠੀਕ ਹੈ ਮਤਲਬ ਇਹ ਆਦਮੀ ਕਿਸੇ ਪਾਸੇ ਵੀ ਨਹੀਂ ਕਿਉਂਕਿ ਜਾਨ ਸਿੰਘ ਸਾਹਿਬ ਵੱਡੀਆਂ ਜੀ ਠੀਕ ਹੈ ਜੀ ਚਾਰ ਪੱਖੇ ਲੱਗੇ ਹੋਣੇ ਜੀ ਹੋਟਲ ਮਿਊਜ਼ਿਕ ਵਗੈਰਾ ਸਾਰਾ ਕੁਝ ਠੀਕ ਹੈ ਲੱਗੇ ਪਿਆ ਜੀ ਅੱਛਾ ਇੱਥੇ ਆਪਾਂ ਜਿਵੇਂ ਗੱਲ ਕਰੀਏ ਵੀ ਆਪਣਾ ਬੀੜਾ ਸਾਹਿਬ ਇੱਥੇ ਰੱਖ ਸਕਦੇ ਹਾਂ ਹਾਂਜੀ ਅੱਛਾ ਏਸੀ ਹੈ ਏਸੀ ਹੈਗਾ ਜੀ ਮੂਰੇ ਫਰੰਟ ਤੇ ਡੈਸ਼ਬ ਬਾਕੀ ਆ ਆਹ ਉਹਰੇ ਵੀ ਮਹਾਰਾ ਸਰੂਪ ਲੈ ਜਾਣ ਵਾਸਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਜੀ ਆਪਾਂ ਘਰ ਲੈ ਕੇ ਜਾਣਾ ਮਹਾਰਾ ਸਰੂਪ ਉਹਰੇ ਪ੍ਰਕਾਸ਼ ਹੋ ਜਾਂਦੇ ਜੀ ਇੱਥੇ ਲੈ ਜਾ ਸਕਦੇ ਆਪਾਂ ਕਮਰ gxਾ ਕੱਸ ਕੇ ਹਾਂਜੀ ਹਾਂਜੀ ਉਦੋਂ ਗ੍ਰਾਂਥੀ ਸਿੰਘ ਉਹਰੇ ਬਹਿ ਜਾਂਦਾ ਜੀ ਨਹੀਂ ਜ਼ਿਆਦਾਤਰ ਇਹ ਕਹਿੰਦੇ ਵੀ ਅਸੀਂ ਉੱਪਰ ਲੈ ਜਾਣਾ ਤਾਂ ਅਸੀਂ ਵੀ ਇੱਥੇ ਜੌਰ ਸਾਹਿਬ ਕੋਲ ਆ ਕੇ ਖੜਕੇ ਠੀਕ ਹੈ ਜੀ ਆਪਣਾ ਥੜਾ ਸਾਹਿਬ ਬਿਰਾਉਣਾ ਗ੍ਰਾਂਥੀ ਸਿੰਘ ਬੈਠੇ ਨਾ ਹਾਂਜੀ ਹਾਂ ਵਿੱਚ ਉਹ ਵੀ ਬਾਉ ਖੁੱਲੀ ਢੋਲੀ ਗੱਡੀ ਆ ਜੀ ਮੱਥਾ ਦੇਖਣ ਵਾਸਤੇ ਆਹ ਸ਼ੀਸ਼ੇ ਵੀ ਹੈਗੇ ਨੇ ਜੀ ਠੀਕ ਹੈ ਜੀ ਆਪਾਂ ਇੱਧਰਲੇ ਪਾਸੇ ਮਹਾਰਾ ਸਰੂਪ ਪ੍ਰਕਾਸ਼ ਕਰਨਾ ਹੈ ਹਾਂਜੀ ਹਾਂਜੀ ਤਾਰਮਾਲਾ ਸਾਹਿਬ ਨੀਚੇ ਲੱਗੇ ਜੋ ਕੋਈ ਮੱਥਾ ਰੇਕਣ ਵਾਸਤੇ ਇਧਰ ਵੀ ਦਰਸ਼ਨ ਹੁੰਦੇ ਨੇ ਜੀ ਉਧਰੋਂ ਵੀ ਹੁੰਦੇ ਨੇ ਠੀਕ ਹੈ ਬਾਕੀ ਗੱਡੀ ਬਣੀ ਬਹੁ ਖੁੱਲੀ ਹੈ ਜੀ ਖੜ ਕੇ ਹੀ ਬੰਦਾ ਬੜੇ ਆਰਾਮ ਨਾਲ ਇਸ ਦਾ ਖੜ ਜਾਂਦਾ ਜੀ ਸਿੱਧਾ ਖੜ ਜਾਂਦਾ ਸਿੱਧਾ ਬੜੇ ਆਰਾਮ ਨਾਲ ਖੜਦਾ ਹੈ ਠੀਕ ਹੈ ਮਤਲਬ ਗੱਲ ਕਰੀਏ 5 5.5 ਫੁੱਟ ਦਾ ਬੰਦਾ ਮੇਰਾ 5 ਫੁੱਟ 9 ਇੰਚ ਦਾ ਤਾਂ ਜੀ ਠੀਕ ਹੈ ਸਹੀ ਗੱਲ ਹੈ ਤਾਂ ਮੈਂ ਵੀ ਸਿੱਧਾ ਖੜਦਾ ਜੀ ਹਾਂਜੀ ਹਾਂਜੀ ਆਮ ਸਵਾ 5 5.5 ਤਕਰੀਬ ਸਭ ਲਈ ਹੁੰਦਾ ਜੀ ਅੱਛਾ ਅੰਦਰ ਲਈ ਲਾਈਟ ਇੱਕ ਵਾਰ ਲਾ ਕੇ ਦਿਖਾ ਦੋ ਕਿੰਨਾ ਕੁ ਚਾਨ ਇਹ ਹੁਣ ਤਾਂ ਖੈਰ ਦਿਨ ਖੜਾ ਬਹੁਤ ਪਰ ਜਦੋਂ ਰਾਤ ਨੂੰ ਤੁਸੀਂ ਦੇਖੋਗੇ ਪੂਰਾ ਦਿਨ ਦਿਨ ਚੜ੍ਹ ਜੂਗਾ ਬਾਈ ਪੂਰਾ ਮਤਲਬ ਪੂਰੀ ਵਧੀਆ ਰੋਸ਼ਨੀ ਹੈ ਜੀ ਲਾਈਟਿੰਗ ਦਾ ਕੰਮ ਬਹੁਤ ਜਦੇ ਹੋਇਆ ਬਾਈ ਸਹੀ ਗੱਲ ਹੈ ਜੀ ਤੇ ਇੱਕ ਮੈਂ ਹੋਰ ਦੱਸਾਂ ਜਿਵੇਂ ਇਹਦੇ ਨਿਓਨ ਲਾਈਟ ਲੱਗੇ ਨਾ ਬਹੁਤ ਵਧੀਆ ਕੁਆਲਿਟੀ ਦੀ ਲਾਈ ਹੋਈ ਆ ਕੱਲੀ ਐਸੀ ਦੀ ਗੱਲ ਨਹੀਂ ਕਹਿੰਦਾ ਜਿਹੜੀ ਆ ਪਾਲਖਸ਼ਾਹ ਦੇ ਵਿੱਚ ਕੋਈ ਵੀ ਚੀਜ਼ ਲਾਈ ਆ ਬਾਈ ਉਹਨਾਂ ਨੇ ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੀ ਜਿਹੜੀ ਇਹਦੇ ਵਿੱਚ ਸ਼ੀਟ ਲਾਈ ਹੋਈ ਆ ਪ੍ਰੀਮੀਅਮ ਕੁਆਲਿਟੀ ਦੀ ਲਾਈਟਾਂ ਲਾਈ ਹੋਈ ਆ ਵੀ ਤੁਹਾਨੂੰ ਕਈ ਸਾਲ ਬਦਲਣ ਦੀ ਲੋੜ ਨਹੀਂ ਹਾਂਜੀ ਹਣੀ ਬਿਲਕੁਲ ਜੀ ਜਿਹੜੀ ਆ ਜੀ ਆਪਾਂ ਤਾਂ ਹਾਂ ਬਸ ਜਾਣ ਵਾਸਤੇ ਉੱਪਰ ਪੌੜੀ ਲਾਤੀ ਜੀ ਆਪਾਂ ਜਿਵੇਂ ਕੱਲੋਂ ਲੜੀਆਂ ਲਾਉਣੇ ਨੇ ਜੀ ਆਪਾਂ ਪਾਲਕੀ ਸਾਹਿਬ ਸ਼ਿੰਗਾਰ ਕਰਨੀ ਹੈ ਹਾਂਜੀ ਹਾਂਜੀ ਉਹਦੇ ਬਾਅਦ ਕੀਰਤਨ ਵਾਸਤੇ ਜੀ ਤਾਂ ਬਸ ਸਮਾਗਮ ਵਾਸਤੇ ਆਪਾਂ ਕਰ ਸਕਦੇ ਜੀ ਓਕੇ ਉੱਪਰ ਨਹੀਂ ਪਾ ਸਾਈਡ ਤੇ ਪੌੜੀ ਅਲੱਗ ਤੋਂ ਲਾ ਲੈਣੇ ਜਾਂ ਸ਼ੀਸ਼ਾ ਰੁੱਟਿਆ ਹੁੰਦਾ ਜੀ ਹਾਂਜੀ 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 ਜੀ ਜਾਂ ਮਤਲਬ ਐ ਮੰਨ ਲਓ ਵੀ ਸਕਰੈਚ ਸਾਈਡ ਤੇ ਪੇ ਪਾਈ ਜਾਂਦੇ ਨਹੀਂ ਇਹਦੇ ਹਾਂਜੀ ਹਾਂਜੀ ਉਹ ਨਹੀਂ ਪੈਂਦੇ ਹੈਗੇ ਜੀ ਠੀਕ ਹੈ ਲਓ ਬਾਈ ਹਨਾ ਤੇ ਬਾਈ ਇੱਧਰ ਬਾਈ ਹੋਰ ਗੱਲ ਕਰਾ ਜਿਹੜੇ ਬਾਈ ਨੇ ਸਟਿਕਰਾਂ ਦਾ ਕੰਮ ਕਰਿਆ ਹਨ ਅੱਜਾ ਕਰ ਸਕਦੇ ਬਾਈ ਦਾ ਸਟicker ਲੱਗਾ ਤੇ ਆਹ ਨੀਚੇ ਆਪਣਾ ਲਾ ਲੋਗੋ ਵੀ ਲਾਇਆ ਦੇਖੋ ਆਪਾਂ ਮਤਲਬ ਵੀ ਇਹਦੇ ਤਿੰਨ ਬੰਦਿਆਂ ਦਾ ਜ਼ਿਆਦਾ ਰੋਲ ਹੁੰਦਾ ਨਾ ਹਾਂਜੀ ਹਾਂਜੀ ਹਾਂ ਸਭ ਤੋਂ ਪਹਿਲਾਂ ਵੀ ਬਣਾਉਣ ਵਾਲੇ ਦਾ ਆ ਬਾਈ ਹੋਰਾਂ ਦਾ ਨਾ ਦਸ਼ਮੇਸ਼ ਬਾਡੀ ਬਿਲਡਰ ਸਾਰੋਂ ਵਾਲੇ ਹਨਾ ਹਾਂਜੀ ਤੇ ਤਿੰਨ ਤੀਜੇ ਮਹੀਨੇ 2025 ਨੂੰ ਤਿਆਰ ਆ ਤੇ ਆਹ ਨੰਬਰ ਦਿੱਤੇ ਹੋਏ ਨੇ ਹਾਂਜੀ ਤੇ ਦੂਜੇ ਨੰਬਰ ਦੇ ਜਿਹੜੇ ਬਾਈ ਹੈ ਨਾ ਸਟicker ਦਾ ਕੰਮ ਕਰਦੇ ਨੇ ਆਹ ਸਾਰੇ ਸਟicker ਜਿਹੜੇ ਤਿਆਰ ਕਰਦੇ ਨੇ ਬਾਈ ਸ਼ਿੰਦੇ ਨੇ ਤਿਆਰ ਕਰਦੇ ਨੇ ਇਹ ਉਹਨਾਂ ਦੀ ਕਲਾ ਬਾਈ ਹਨਾ ਹਰ ਵਾਰ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਨੇ ਬਾਈ ਹਨਾ ਤੇ ਆ ਵੀ ਇਹ ਤੁਹਾਡੇ ਭਾਈ ਦਾ ਚੈਨਲ ਹੈ ਤੇ ਮਾਈ ਰੈਡ ਤੋਂ ਇਹ ਵੀ ਬੜਾ ਸੋਹਣਾ ਤਿਆਰ ਕਰਿਆ ਭਾਈ ਹੋਰਾਂ ਨੇ ਬਈ ਹੈ ਨਾ ਇਸ ਵਕਤ ਬਹੁਤ ਬਹੁਤ ਧੰਨਵਾਦ ਭਾਈ ਹੋਰਾਂ ਦਾ ਜਿਹੜਾ ਉਹਦੇ ਬੜਾ ਇਹ ਪਾਣੀ ਦਾ ਡੰਕ ਬਣਿਆ ਬਈ ਜੀ ਅੱਛਾ ਇੱਧਰ ਪਾਣੀ ਦਾ ਬਣਾ ਇਹ ਪਾਣੀ ਦਾ ਡੰਕ ਆ ਗਿਆ ਜੀ ਉਸ ਪਾਸੇ ਡੀゼル ਵਾਲਾ ਡੰਕ ਆ ਜੀ ਇਹ ਪਾਣੀ ਵਾਲਾ ਹੈਗਾ ਓਕੇ ਬਾਕੀ ਮੋਕੇ ਜਿਲ੍ਹੇ ਜਿਹੜੇ ਜਾਣੀਏ ਗੁਰਤੇਗਵਾਲ ਸਰਦਾ ਜੀ ਹਾਂਜੀ ਗੁਰਤੇਗ ਸਰ ਠੀਕ ਹੈ ਬਾਦਸ਼ਾਹੀ ਸ਼ਿਮ ਜੀ ਦਾ ਸਥਾਨ ਬਣਾਈ ਬਹੁਤ ਬੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਠੀਕ ਹੈ ਜੀ ਉੱਪਰ ਗੁੰਮਤਾਂ ਕਿ ਜੀ ਤਾਂਲੇ ਪਾਸੇ ਠੀਕ ਪੰਜ ਗੁੰਮਤ ਹਾਂ ਇਹ ਵੀ ਐਂਟਰੀ ਰੱਖਦੇ ਜੀ ਠੀਕ ਹੈ ਜੀ ਇਹ ਟੂਲ ਬਾਕਸ ਆ ਗਿਆ ਜੀ ਓਕੇ ਹੈਡ ਵਾਲਾ ਹਾਂ ਇਹਦੇ ਵਿੱਚ ਆਪਾਂ ਜਿੰਨਾ ਮਰਜ਼ੀ ਸਮਾਨ ਧਰ ਸਕਦੇ ਜੀ ਓਕੇ ਪਰ ਮਾਲੇ ਨੇ ਪ੍ਰਸ਼ਾਦ ਆ ਕੁਝ ਵੀ ਮਰਜ਼ੀ ਆਪਾਂ ਜੂਰ ਕਰ ਸਕਦੇ ਹਾਂ ਜੀ ਬਾਕੀ ਉਰੇ ਇੱਥੇ ਜਨਨੀ ਸਾਹਿਬ ਆ ਗਏ ਜੀ ਉਹ ਤਾਂ ਹਾਂ ਜਿੱਥੇ ਉਰੇ ਮਾਰਾ ਸਰੂਪ ਆਊਗਾ ਜੀ ਉਰੇ ਵੀ ਜਨਨੀ ਸਾਹਿਬ ਆ ਗਏ ਉੱਪਰ ਵੀ ਜਨਨੀ ਸਾਹਿਬ ਆ ਗਏ ਤਿੰਨ ਜਨਨੀ ਸਾਹਿਬ ਇਹ ਤਾਂ ਤਿੰਨ ਆ ਗਏ ਹਾਂਜੀ ਇਹਦੇ ਵਿੱਚ ਇੱਕ ਵੱਡੀ ਆ ਗਈ ਪੂਰੀ ਇੱਕ ਮੀਡੀਅਮ ਤੇ ਇੱਕ ਛੋਟੀ ਹਾਂਜੀ ਹਾਂ ਹਾਂਜੀ ਹਾਂ ਤਿੰਨ ਆ ਗਏ ਜੀ ਠੀਕ ਹੈ ਕੋਈ ਮਾਰਾ ਸੁਰੂਆਤ ਕੋਈ ਬੇਰਦੀ ਵਾਲਾ ਇਸ ਤਰ੍ਹਾਂ ਹੈ ਨਹੀਂ ਜੀ ਬਾਈ ਹਨਾ ਕੋਈ ਅਗਰ ਕੁਝ ਵੀ ਨਮਾ ਅਗਰ ਕਰਨਾ ਹੁੰਦਾ ਨਾ ਤੁਹਾਨੂੰ ਲੱਗਦਾ ਵੀ ਅਸੀਂ ਆ ਨਮਾ ਇਹਦੇ ਵਿੱਚ ਕਰ ਸਕਦੇ ਆ ਤੁਸੀਂ ਸੁਝਾਅ ਜ਼ਰੂਰ ਦਿਆ ਕਰੋ ਕਿਉਂਕਿ ਦੇਖੋ ਜਿੰਨਾ ਦਿਮਾਗ ਸਾਡਾ ਲੱਗਦਾ ਬਾਈ ਹੋਰਾਂ ਦਾ ਲੱਗਦਾ ਸਾਰਿਆਂ ਦਾ ਵੀ ਇੱਕ ਠੀਕ ਹੈ ਜਿੰਨਾ ਕ ਲੱਗਿਆ ਠੀਕ ਹੈ ਕੋਈ ਵਾਰ ਆਉਣਾ ਜਿਵੇਂ ਤੁਹਾਡੇ ਮਾਈਂਡ 'ਚ ਕੁਝ ਹੋਰ ਕੋਈ ਵਧੀਆ ਚੀਜ਼ ਹੁੰਦੀ ਹੈ ਜਿਹੜੀ ਸਾਡੇ ਮਾਈਂਡ 'ਚ ਨਹੀਂ ਆਈ ਹੁੰਦੀ ਉਹ ਅਸੀਂ ਕਰੀਏ ਤਾਂ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਕਾ ਦਿਆ ਕਰੋ ਸੁਝਾਅ ਦੇ ਵਿੱਚ ਆਪਾਂ ਨੂੰ ਸਿੱਖਣ ਵਾਸਤੇ ਬਹੁਤ ਕੁਝ ਮਿਲਦਾ ਹੈ ਹਾਂ ਕੀ ਬਾਈ ਬੰਦੇ ਆਗੇ ਹਨਾ ਗਲਤੀਆਂ ਵੀ ਹੁੰਦੀਆਂ ਨੇ ਬਾਦਦਾ ਵੀ ਹੁੰਦੀਆਂ ਨੇ ਘਾਟਾ ਵੀ ਹੁੰਦਾ ਨੇ ਸਾਰਾ ਕੁਝ ਚੱਲਦਾ ਹੈ ਤੇ ਜੋ ਵੀ ਬਦ ਘਾਟ ਹੁੰਦੀਆਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਤੁਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਬਈ ਹਨਾ ਇਹ ਦੇਖੋ ਜੀ ਮੋਕੇ ਜਿਲ੍ਹੇ ਦੇ ਵਿੱਚ ਜਾਣੀ ਹੈਗੀ ਹਾਂਜੀ ਹਾਂ ਮੋਕੇ ਜਿਲ੍ਹੇ ਨੇ ਉਹ ਕਹਿੰਦੇ ਵੀ ਸਾਡਾ ਮੈਟਰ ਜੀ ਸਾਡਾ ਕੁਝ ਨਹੀਂ ਲਿਖਣਾ ਕੱਲਾ ਗੁਰਤੇਗ ਸਰ ਸਾਹਿਬ ਗੁਰਦੁਆਰਾ ਸਾਹਿਬ ਲਿਖਣਾ ਕੱਲਾ ਹੋਰ ਕੁਝ ਨਹੀਂ ਲਿਖਣਾ ਇਹਦੇ ਵਿੱਚ ਇਹ ਮੂਹਰੇ ਪਾਣੀ ਦੀ ਸਹੂਲਤ ਆ ਗਈ ਜੀ ਹਾਂਜੀ ਜਲ ਵਾਸਤੇ ਜੀ ਲਓ ਵੀ ਜਲਦੀ ਸਹੂਲਤ ਮੂਹਰੇ ਦਿੱਤੀ ਹੋਈ ਚੈੱਕ ਕਰ ਸਕਦੇ ਹੋ ਤੁਸੀਂ ਜਿਵੇਂ ਆਪਾਂ ਅੱਗੇ ਕੋਈ ਮੱਗ ਦੇ ਵਿੱਚ ਜਾਂ ਆਪਾਂ ਕਹਿੰਦੇ ਡੋਲੂ ਚ ਪਾ ਕੇ ਆਪਾਂ ਹਾਂਜੀ ਕਰਦੇ ਆ ਉਹ ਚੀਜ਼ ਦੀ ਵੀ ਆਪਣੀ ਹਲਾ ਇੱਥੇ ਲੋਡ ਨਹੀਂ ਹਲਾ ਹਾਂਜੀ ਹਾਂਜੀ ਹਾਂ ਉਸ ਤੋਂ ਬਾਅਦ ਉਤਰ ਕੇ ਆਪਾਂ ਕਰ ਸਕਦੇ ਆਂ ਜਿੰਨੀ ਕਿ ਲੋਡ ਆਪਾਂ ਉਹਨਾਂ ਕੇ ਛੱਡ ਸਕਦੇ ਆਂ ਜੀ ਇਹ ਕਿੰਨੇ ਲੀਟਰ ਦਾ ਟੈਂਕ ਹੋ ਗਿਆ 50 ਲੀਟਰ ਦਾ ਆਪਣਾ ਇਹ ਜੀ ਹਾਂਜੀ 50 ਲੀਟਰ ਇਹ 50 ਲੀਟਰ ਦਾ ਟੈਂਕ ਜਿਹੜਾ ਦਿੱਤਾ ਹੋਇਆ ਹੈ ਅੱਗੇ ਮੂਰੇ ਵੀ ਅਗਰ ਜਿਹੜਾ ਆਪਣਾ ਦਰਸ਼ਨ ਕਰਨ ਵਾਸਤੇ ਹੈਗਾ ਨਹੀਂ ਵੱਡਾ ਸ਼ੀਸ਼ਾ ਲਾਇਆ ਹੋਇਆ ਤੇ ਅੱਗੋਂ ਆਹ ਨੀਚੇ ਵਾਲਾ ਸ਼ੀਸ਼ਾ ਹੋਗਾ ਤੁਹਾਡੇ ਡਰਾਈਵਰ ਸਾਈਡ ਦਾ ਵੀ ਸਾਰੇ ਪੱਖੋਂ ਬਹੁਤ ਵਧੀਆ ਤਿਆਰ ਹੋਈ ਹੈ ਬਈ ਕਿਸੇ ਪੱਖੋਂ ਅਪਾ ਆਂਦੇਸਾਰ ਮੈਂ ਕਿਹਾ ਹੀ ਬਾਈ ਨੂੰ ਬਾਈ ਉਹਨਾਂ ਨੂੰ ਮਾਂ ਬਾਈ ਪਹਿਲਾਂ ਨਾਲੋਂ ਹਨਾ ਬਹੁਤ ਵਧੀਆ ਚਾਰ ਹੋਈਆ ਹਰੇ ਜਿਹੜੀ ਹਰੇਕ ਪਾਲਕੀ ਸਾਹਿਬ ਹੁੰਦੀ ਹੈ ਨਾ ਹਰੇ ਹਰ ਵਾਰ ਨਾਲੋਂ ਵਧੀਆ ਇੱਕ ਨਵੀਂ ਲੁੱਕ ਦੇ ਵਿੱਚ ਲੈ ਕੇ ਆਉਂਦੇ ਨੇ ਬਾਈ ਹੁਰੀ ਤੇ ਤੁਸੀਂ ਕਮੈਂਟ ਕਰਕੇ ਬਾਈ ਜਰੂਰ ਦੱਸਿਆ ਕਰੋ ਕਮੈਂਟਾਂ 'ਚ ਵੈਗਰੂ ਜੀ ਕੀ ਫਤਿਹ ਜਰੂਰ ਬੁਲਾ ਦਿਆ ਕਰੋ ਕਿਉਂਕਿ ਮਿਹਨਤ ਬਹੁਤ ਲੱਗਦੀ ਆ ਹੁਣ ਜਿਵੇਂ ਇਹ ਪਾਲਕੀ ਦੀ ਗੱਲ ਕਰਾ ਤਿੰਨ ਤੋਂ ਚਾਰ ਮਹੀਨੇ ਬੜੇ ਨਾਲ ਸਵਾ ਦੋ ਟਾਈ ਮਹੀਨੇ ਹੋ ਗਏ ਜੀ ਹਾਂ ਸਵਾ ਦੋ ਸਵਾ ਤੇ ਲਗਭਗ ਤਿੰਨ ਮਹੀਨੇ ਦੇ ਲੱਗੇ ਲਾਉਣੇ ਹਨਾ ਇਹਨੂੰ ਲੱਗਦੇ ਨੇ ਤੇ ਐਪਰੀਸ਼ੀਏਟ ਜਰੂਰ ਕਰਿਆ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਗਰ ਕੋਈ ਭਾਈ ਹੁੰਦਾ ਚਾਹਵਣਾ ਨਾ ਵੀ ਅਸੀਂ ਰਪਾਲਕ ਸਾਹਿਬ ਗੁਰਦੁਆਰਾ ਸਾਹਿਬ ਨੂੰ ਦੇਣੀ ਆ ਲੱਭਰੇ ਹੁੰਦੇ ਨੇ ਜਗਾ ਨਹੀਂ ਪਤਾ ਹੁੰਦੀ ਤੇ ਇਹ ਚੀਜ਼ ਉਹਨਾਂ ਤੱਕ ਪਹੁੰਚ ਸਕੇ ਭਈਆਂ ਨਾ ਤੇ ਕਿਵੇਂ ਲੱਗੀ ਮੜਾ ਕਮੈਂਟ ਜ਼ਰੂਰ ਕਰਿਓ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਆਉਣਾ ਥੋਨੇ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਆਪਣਾ ਜਗਾ ਦਾ ਨਾਮ ਕੀ ਆ ਵਰਕਸ਼ਾਪ ਆਪਣੇ ਦਸ਼ਵੇਸ਼ ਬਾਡੀ ਮੇਕਰ ਹਾਂਜੀ ਧੂਰੀ ਸਾਰੋਂ ਵਾਲੇ ਮਿਸਤਰੀ ਨੇ ਆ ਟਰੱਕ ਜੁਨੇ ਨੇ ਧੂਰੀ ਠੀਕ ਆ ਟਰੱਕ ਜੁਨੇ ਦੇ ਬਿਲਕੁਲ ਸਾਹਮਣੇ ਸੜਕਾ ਸਾਹਮਣੇ ਹਾਂਜੀ ਅੰਦਰ ਗਲੀ ਦੇ ਵਿੱਚ ਆਈ ਗਲੀ ਮੜਾ ਤੇ ਆਜੋ ਫਿਰ ਨੰਬਰ ਵਾਸਤੇ ਖਰੀਦ ਤੇ ਪਾਤੇ ਬਈ ਕਿਸੇ ਨੇ ਵੀ ਕੋਈ ਪਾਲਕ ਸਾਬ ਤਿਆਰ ਕਰਾਉਣੀ ਜਾਂ ਹੋਰ ਵੀ ਕਈ ਤਰ੍ਹਾਂ ਦਾ ਆਪਾਂ ਕੰਮ ਕਰਦੇ ਹਾਂ ਜੋ ਵੀ ਮਰਜ਼ੀ ਪਾਲਕ ਸਾਬ ਵੱਡੀ ਬਣਾਉਣੀ ਛੋਟੀ ਬਣਾਉਣੀ ਜੀ ਜਾਂ ਆਪਾਂ ਨੇ ਇਲੈਕਟ੍ਰੋਨਿਕ ਪਾਲਕ ਵੀ ਆਈ ਆਈ ਆਪਾਂ ਨੇ ਉਹ ਵੀ ਪਹਿਲਾਂ ਤਿਆਰ ਕੀਤੀ ਸੀਗੀ ਤੇ ਜਾਂ ਆਪਾਂ ਨੇ ਜਿਵੇਂ ਆਪਾਂ ਪ੍ਰਵਾਹਤ ਫੇਰੀ ਵਾਲੀ ਪਾਰਕੀ ਹੁੰਦੀ ਹੈ ਜੀ ਆਪਾਂ ਉਹ ਵੀ ਤਿਆਰ ਕਰਦੇ ਹਾਂਗੇ ਵੱਡੀ ਹੈ ਜੀ ਬਸ ਜਾਂ ਉਹਦੇ ਵੀ ਆਪਾਂ ਪਾਲਕ ਸਾਬ ਤਿਆਰ ਕਰਦੇ ਵੀ ਕੋਈ ਮਰਜ਼ੀ ਗੱਡੀ ਹੋਵੇ ਉਹਦੇ ਲਈ ਵੀ ਪਾਲਕ ਸਾਬ ਤਿਆਰ ਕਰ ਦਿੰਦੇ ਨੇ ਤੁਸੀਂ ਪੱਕੀ ਫੋਨ ਕਰਕੇ ਪੁੱਛ ਲਓ ਵੀ ਕਿਹੜੀ ਗੱਡੀ ਬੈਸਟ ਰਹੂਗੀ ਹਨਾ ਵਕੀਲ ਨੰਬਰ ਮੈਂ ਪਾਤੇ ਫਿਰ ਮਿਲਾਂਗੇ ਬਹੁਤ ਸ਼ੈਦੀ ਨਵੀਂ ਵੀਡੀਓ ਦੇ ਨਾਲ ਬਾਈ ਵੈਘਰੂਜੀ ਜੀ ਦਾ ਸਾਥ ਸਾਹਿਬ ਵਾਹਿਗੁਰੂ ਜੀ ਕੀ ਫਤਿਹ